ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live, ਮੈਂ ਹਾਂ ਮਿੱਕੀ ਜੈਕਰ। ਦੱਸਦੇ ਕਿ ਆਸਥਾ ਕਿੰਨੀ ਕੁ ਵੱਡੀ ਹੈ, ਇਹ ਤਸਵੀਰਾਂ ਦੱਸ ਰਹੀਆਂ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਗੰਗਾ ਦੇ ਵਿੱਚ ਇੱਕ ਪੱਥਰ ਜਿਹੜਾ ਹੈ ਤੈਰਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਲੋਕਾਂ ਦੇ ਵੱਲੋਂ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉੱਥੇ ਧੂਪ ਬੱਤੀ, ਅਗਰਬੱਤੀ ਲਗਾ ਦਿੱਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਪੱਥਰ ਨੂੰ ਰਾਮ ਦੇ ਪੱਥਰ ਦੇ ਨਾਲ ਜੋੜਿਆ ਜਾ ਰਿਹਾ ਹੈ, ਜੋ ਕਿ ਰਾਮ ਸੇਤੂ ਦੇ ਨਾਲ ਸੰਬੰਧਿਤ ਹੈ ਤੇ ਦੱਸਿਆ ਜਾਂਦਾ ਹੈ ਕਿ ਇਹ ਪੱਥਰ ਉਹੀ ਹੈ, ਤਾਂ ਹੀ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਦਾਦਰੀ ਘਾਟ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੰਗਾ ਦੇ ਵਿੱਚ ਇਹ ਤੈਰਦੇ ਹੋਏ ਪੱਥਰ ਨੂੰ ਦੇਖ ਕੇ ਲੋਕ ਹੈਰਾਨ ਹੋ ਜਾਂਦੇ ਨੇ ਤੇ ਇਸ ਨੂੰ ਕਰਿਸ਼ਮਾ ਦੱਸਦੇ ਨੇ। ਉਸ ਤੋਂ ਬਾਅਦ ਲੋਕ ਇਸ ਪੱਥਰ ਨੂੰ ਰਾਮ ਸੇਤੂ ਦੇ ਨਾਲ ਜੋੜਦੇ ਹੋਏ ਅ, ਰੱਬ ਦਾ, ਭਗਵਾਨ ਦਾ ਚਮਤਕਾਰ ਮੰਨਦੇ ਨੇ ਤੇ ਇਸ ਤੋਂ ਬਾਅਦ ਉੱਥੇ ਅ, ਪੂਜਾ ਅਰਚਨਾ ਕਰਨੀ ਸ਼ੁਰੂ ਕਰ ਦਿੰਦੇ ਨੇ। ਦੇਖ ਸਕਦੇ ਹੋ, ਸ਼ਰਧਾਲੂਆਂ ਦੀ ਭਾਰੀ ਭੀੜ ਲੱਗ ਜਾਂਦੀ ਹੈ। ਗੰਗਾ ਦੇ ਨੇੜੇ ਇਹ ਪੱਥਰ ਜਿਹੜਾ ਹੈ ਤੈਰਦਾ ਹੋਇਆ ਨਜ਼ਰ ਆ ਰਿਹਾ, ਲੋਕ ਇਸ ਨੂੰ ਮੱਥਾ ਟੇਕ ਰਹੇ ਨੇ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹੁਣ ਤਸਵੀਰਾਂ ਜਿਹੜੀਆਂ ਨੇ ਖੂਬ ਵਾਇਰਲ ਹੋ ਰਹੀਆਂ ਨੇ। ਤੁਸੀਂ ਕੀ ਕਹੋਗੇ ਅਜਿਹੀ ਸ਼ਰਧਾ ਦੇ ਉੱਤੇ, ਜਿੱਥੇ ਅ, ਲੋਕ ਜਿਹੜੇ ਨੇ, ਦੇਖ ਸਕਦੇ ਹੋ, ਤੈਰਦੇ ਹੋਏ ਪੱਥਰ ਨੂੰ ਰਾਮ ਸੇਤੂ ਦੇ ਨਾਲ ਜੋੜ ਰਹੇ ਨੇ? ਜ਼ਰੂਰ ਕਮੈਂਟ ਕਰਕੇ ਦੱਸੋ।